ਆਖਿਰਕਾਰ ਕਿੱਥੇ ਗਏ ਸਾਬਕਾ ਮੁੱਖ ਮੰਤਰੀ Charanjit Singh Channi? ਕਿਉਂ ਲੱਗ ਰਹੇ ਨੇ ਜਗ੍ਹਾ ਜਗ੍ਹਾ ਤੇ ਗੁੰਮਸ਼ੁਦਗੀ ਦੇ ਪੋਸਟਰ? ਜੀ ਹਾਂ, ਜਲੰਧਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਹੁਤ ਵੱਡੇ ਵੱਡੇ ਪੋਸਟਰ ਲੱਗੇ ਹੈ ਤੇ ਪੋਸਟਰਾਂ ਦੇ ਉੱਤੇ ਲਿਖਿਆ ਹੈ, ਆਖਿਰਕਾਰ ਕਿੱਥੇ ਗਏ ਮੈਂਬਰ ਪਾਰਲੀਮੈਂਟ Charanjit Singh Channi? ਕਿਉਂ ਗੁੰਮਸ਼ੁਦਗੀ ਦੇ ਪੋਸਟਰ ਲਗਾਏ ਹੈ ਤੇ ਕਿੱਥੇ ਚਲੇ ਗਏ ਨੇ Charanjit Singh Channi, ਜਿਸ ਕਰਕੇ ਜਲੰਧਰ ਵਾਸੀਆਂ ਨੂੰ ਉਹਨਾਂ ਦੇ ਗੁੰਮਸ਼ੁਦਗੀ ਦੇ ਜਿਹੜੇ ਨੇ ਪੋਸਟਰ ਲਗਾਣੇ ਪੈ ਰਹੇ। ਕੱਲੀ ਕੱਲੀ ਗੱਲ ਦੱਸਾਂਗੇ। ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਕਿ Charanjit Singh Channi ਦੇ ਗੁੰਮਸ਼ੁਦਾ ਹੋਣ ਤੇ ਹਰ ਗਲੀ, ਹਰ ਮੁਹੱਲਾ, ਹਰ ਚੌਂਕ ਦੇ ਵਿੱਚ ਚਰਨਜੀਤ ਚੰਨੀ ਦੇ ਲਾਪਤਾ ਹੋਣ ਦੇ ਜੋ ਨੇ ਪੋਸਟਰ ਲੱਗ ਚੁੱਕੇ ਹੈ। ਲੋਕਾਂ ਦਾ ਕਹਿਣਾ ਕਿ MP Charanjit Singh Channi ਨੇ ਚੋਣ ਜਿੱਤਣ ਤੋਂ ਪਹਿਲਾਂ ਜਲੰਧਰ ਵਾਸੀਆਂ ਦੇ ਨਾਲ ਬਹੁਤ ਸਾਰੇ ਵਿਕਾਸੀ ਵਾਅਦੇ ਕੀਤੇ ਸੀ, ਪਰ ਚੋਣ ਜਿੱਤਣ ਦੇ ਬਾਅਦ ਉਹ ਕਦੇ-ਕਦੇ ਜਲੰਧਰ ਦੇ ਵਿੱਚ ਦਿਖਾਈ ਦਿੱਤੇ ਹੈ। ਜਦੋਂ ਵੀ ਜਲੰਧਰ ਵਾਸੀਆਂ ਨੂੰ ਚਾਹੀਦਾ ਸੀ ਉਹਨਾਂ ਦੇ ਨਾਲ ਮਿਲਣ ਅਤੇ ਗੱਲਬਾਤ ਕਰਨ ਦਾ ਸਮਾਂ ਵੀ ਉਹਨਾਂ ਦੇ ਕੋਲ ਨਹੀਂ ਹੁੰਦਾ ਸੀ। ਦਰਅਸਲ ਭਾਜਪਾ ਦੇ ਸਾਬਕਾ ਜਨਰਲ ਸੈਕਟਰੀ ਅਤੇ ਯੁਵਾ ਮੋਰਚਾ ਪੰਜਾਬ ਦੇ ਕਾਰਕੁਨ ਨਰਿੰਦਰਪਾਲ ਸਿੰਘ ਢਿੱਲੋਂ ਨੇ ਦੱਸਿਆ ਕਿ 2024 ਦੇ ਵਿੱਚ ਹੋਏ ਲੋਕ ਸਭਾ ਚੁਣਾਵਾਂ ਦੇ ਵਿੱਚ Charanjit Singh Channi ਨੇ ਜਲੰਧਰ ਸੀਟ ਤੋਂ ਭਾਰੀ ਬਹੁਮਤ ਦੇ ਨਾਲ ਜਿੱਤ ਹਾਸਲ ਕੀਤੀ। ਇਸੇ ਦੌਰਾਨ ਉਹਨਾਂ ਨੇ ਜਲੰਧਰ ਵਾਸੀਆਂ ਦੇ ਨਾਲ ਕਾਫੀ ਵਾਅਦੇ ਕੀਤੇ ਸੀ, ਪਰ ਜਦੋਂ ਜਿੱਤ ਗਏ ਤਾਂ ਉਹਨਾਂ ਨੇ ਉਹ ਵਾਅਦੇ ਪੂਰੇ ਕਰਨ ਦੀ ਬਜਾਏ ਜਲੰਧਰ ਦੇ ਵਿੱਚ ਆਉਣਾ ਹੀ ਛੱਡ ਦਿੱਤਾ। ਇਸੇ ਦੌਰਾਨ ਵਿਰੋਧੀ ਪਾਰਟੀਆਂ ਦੇ ਵੱਲੋਂ ਪ੍ਰਚਾਰ ਕੀਤਾ ਗਿਆ ਸੀ ਕਿ Charanjit Singh Channi ਜਲੰਧਰ ਦੇ ਨਹੀਂ ਹੈ ਅਤੇ ਜਦੋਂ ਜਿੱਤਣਗੇ ਤਾਂ ਉਹ ਜਲੰਧਰ ਦੇ ਵਿੱਚ ਦਿਖਾਈ ਨਹੀਂ ਦੇਣਗੇ। ਹੁਣ ਲੋਕ ਜਦੋਂ ਵੀ ਕਿਸੇ ਕੰਮ ਦੇ ਲਈ ਉਹਨਾਂ ਕੋਲ ਮਦਦ ਵਾਸਤੇ ਪਹੁੰਚਦੇ ਹੈ ਤਾਂ ਚੰਨੀ ਉਹਨਾਂ ਨੂੰ ਮਿਲਦੇ ਕਿ ਨਹੀਂ, ਜਿਸ ਕਰਕੇ ਗੁੱਸੇ ਦੇ ਵਿੱਚ ਆਏ ਲੋਕਾਂ ਦੇ ਵੱਲੋਂ ਚੰਨੀ ਦੀ ਗੁੰਮਸ਼ੁਦਗੀ ਦੇ ਜਿਹੜੇ ਨੇ ਪੋਸਟਰ ਲਗਾ ਦਿੱਤੇ ਗਏ। ਮੌਕੇ ਤੇ ਸ਼ਹਿਰ ਵਾਸੀਆਂ ਦਾ ਹੋਰ ਕੀ ਕੁਝ ਕਹਿਣਾ, ਉਹ ਸੁਣਦੇ ਹਾਂ।
ਕੀ ਲੋੜ ਪੈ ਗਈ ਅੱਜ ਵੀ ਤੁਹਾਨੂੰ ਪੋਸਟਰ ਲਾਉਣੇ ਪੈ ਗਏ ਸੜਕਾਂ ਦੇ ਉੱਤੇ ਸਾਬਕਾ ਮੁੱਖ ਮੰਤਰੀ Charanjit Singh Channi ਦਾ?
ਪਹਿਲੀ ਗੱਲ ਤਾਂ ਉਹ ਮੁੱਖ ਮੰਤਰੀ ਸੀਗੇ ਤੇ ਹੁਣ ਇਸ ਟਾਈਮ ਮੈਂਬਰ ਪਾਰਲੀਮੈਂਟ ਜਲੰਧਰ ਤੋਂ ਜਿੱਤੇ ਹੋਏ ਨੇ।
ਹਾਂ, ਬਿਲਕੁਲ।
ਤੁਸੀਂ ਉਹਨਾਂ ਨੂੰ ਕਦੀ ਦੇਖਿਆ ਇੱਥੇ ਜਲੰਧਰ ਵਿੱਚ ਆਇਆ ਨੂੰ? ਵੀਕਐਂਡ ਦੀ ਮੈਂ ਗੱਲ ਨਹੀਂ ਕਰੂੰਗਾ ਵੀ ਲੋਕੀ ਕਈ ਵਾਰ ਕਹਿੰਦੇ ਸ਼ਨੀਵਾਰ ਆਉਂਦੇ, ਐਤਵਾਰ ਆਉਂਦੇ, ਵੀਕਐਂਡ ਮਨਾਉਣ ਆਉਂਦੇ ਆ। ਲੋਕਾਂ ਦੇ ਬਹੁਤ ਸਾਰੇ ਇਸ਼ੂ ਹੈਗੇ ਨੇ, ਨਾ ਉਹਨਾਂ ਦਾ ਕੋਈ ਘਰ ਹੈਗਾ, ਨਾ ਉਹਨਾਂ ਦਾ ਕੋਈ ਦਫ਼ਤਰ ਹੈਗਾ, ਤੇ ਲੋਕੀ ਕਿੱਥੇ ਉਹਨਾਂ ਕੋਲ ਜਾਣ? ਲੋਕਾਂ ਦੇ ਪਿੰਡਾਂ ਦੇ ਕੰਮ ਹੈਗੇ ਨੇ, ਲੋਕਾਂ ਦੇ ਬਹੁਤ ਉਹਨਾਂ ਕੋਲ ਫੰਡ ਲੈਣ ਵਾਲੇ ਹੈਗੇ ਨੇ, ਉਹ ਕਿੱਥੇ ਜਾ ਕੇ ਮੈਂਬਰ ਪਾਰਲੀਮੈਂਟ ਦਾ ਫੰਡ ਕਿੱਥੇ ਯੂਜ਼ ਕਰਦੇ ਪਏ ਨੇ? ਕੋਈ ਹੈ ਹੀ ਨਹੀਂ ਗਾ। ਇਸ ਕਰਕੇ ਮੈਨੂੰ ਗੁੰਮਸ਼ੁਦਾ ਦੇ ਉਹਨਾਂ ਦੇ ਪੋਸਟਰ ਲਾਉਣੇ ਪਏ।
ਜ਼ਿਆਦਾ ਹੀ ਰੰਜ ਲੱਗਦਾ ਹੈ ਵੀ ਪੋਸਟਰ ਵੀ ਲਾਤੇ, ਜ਼ਿਆਦਾ ਗੁੱਸਾ ਵੀ ਕੱਢ ਰਹੇ ਉਹਨਾਂ ਦੇ ਉੱਤੇ।
ਨਹੀਂ, ਮੈਂ ਤਾਂ ਉਹਨਾਂ ਦੀਆਂ ਗੱਲਾਂ ਹੀ ਕਰ ਰਿਹਾ। ਉਹ ਇਹੀ ਗੱਲ ਕਹਿ ਰਹੇ ਆ ਜੀ, ਮੈਨੂੰ ਮੱਝਾਂ ਵੀ ਚੋਣੀਆਂ ਆਉਂਦੀਆਂ, ਮੈਂ ਬੱਕਰੀਆਂ ਵੀ ਚੋ ਲੈਂਦਾ। ਮੈਂ ਤਾਂ ਇਹੀ ਗੱਲ ਕਰ ਰਿਹਾ, ਉਹਨਾਂ ਨੂੰ ਗੁੰਮਸ਼ੁਦਾ ਵੀ ਹੋਣਾ ਹੀ ਆਉਂਦਾ। ਉਹ ਮਿਸਟਰ ਇੰਡੀਆ ਵੀ ਬਣੇ ਪਏ ਆ ਇਸ ਟਾਈਮ। ਆਉਂਦੇ ਨੇ, ਉੱਪਰਲੀਆਂ ਹਵਾਵਾਂ ਚੋਂ ਨਿਕਲ ਜਾਂਦੇ ਨੇ। ਕਦੀ ਆਹ ਵਿਧਾਨ ਸਭਾ ਤੋਂ ਗਾਂਹ ਟੱਪੇ ਹੀ ਹੈ ਨਹੀਂ ਗੇ, ਕਦੀ ਆਹ ਕੈਂਟ ਵਿਧਾਨ ਸਭਾ 66 ਫੁੱਟੀ ਰੋਡ 'ਤੇ ਘੁੰਮਦੇ ਨੇ। ਇਸ ਤੋਂ ਅੱਗੇ ਕਦੀ ਦੂਜੀਆਂ ਵਿਧਾਨ ਸਭਾ 'ਚ ਗਏ ਹੀ ਨਹੀਂ, ਕਦੀ ਪਿੰਡਾਂ 'ਚ ਨਹੀਂ ਗਏ, ਕਦੀ ਪਿੰਡਾਂ 'ਚ ਲੋਕਾਂ ਦਾ ਧੰਨਵਾਦ ਨਹੀਂ ਕੀਤਾ ਹੈਗਾ ਉਹਨਾਂ ਨੇ ਜਾ ਕੇ।
ਇਲੈਕਸ਼ਨ ਚੱਲ ਰਹੇ ਹੈਗੇ ਨੇ, ਜਿੱਦਾਂ ਜਿਮਨੀ ਚੋਣਾਂ ਲੁਧਿਆਣੇ 'ਚ ਹੈਗੀਆਂ ਆ, ਅੰਮ੍ਰਿਤਸਰ ਵੀ ਵੇਖਿਆ ਉਹਨਾਂ ਨੂੰ।
ਯਾਰ, ਮੈਂ ਫਿਰ ਉਹੀ ਬੇਨਤੀ ਕਰਦਾ ਪਿਆ, ਉਹ ਮੈਂਬਰ ਪਾਰਲੀਮੈਂਟ ਜਲੰਧਰ ਦੇ ਨੇ ਕਿ ਅੰਮ੍ਰਿਤਸਰ ਦੇ ਨੇ? ਤੇ ਲੋਕਾਂ ਦੇ ਸਵਾਲ ਤਾਂ ਇੱਥੋਂ ਹੀ ਹੋਣਗੇ ਨੇ, ਇਹਨਾਂ ਦੇ ਮੁੱਦੇ ਕੌਣ ਉਠਾਏਗਾ? ਠੀਕ ਹੈ, ਜਦੋਂ ਪਾਰਲੀਮੈਂਟ ਸੈਸ਼ਨ ਚੱਲਦਾ ਤੁਸੀਂ ਜਾਓ, ਕੰਮ ਕਰੋ, ਬਟ ਜਿਹੜਾ ਉਹਨਾਂ ਟਾਈਮ ਤੇ ਇੱਥੇ ਰਹੋ ਨਾ।
ਪਰ ਇਸ ਵੇਲੇ ਇਲੈਕਸ਼ਨ 'ਚ ਬਿਜ਼ੀ ਹੈਗੇ, ਲੁਧਿਆਣੇ ਵਿੱਚ ਜਿਮਨੀ ਚੋਣ ਹੈਗੀ ਆ ਲੁਧਿਆਣਾ ਪੱਛਮ ਵਿੱਚ।
ਯਾਰ, ਕਿੱਡਾ ਕੋਈ ਸਫ਼ਰ ਹੈਗਾ, ਛੋਟਾ ਜਿਹਾ ਪੰਜਾਬ ਹੈਗਾ, 2 ਘੰਟਿਆਂ 'ਚ ਤੁਸੀਂ ਜਲੰਧਰ ਟਰੈਵਲ ਕਰ ਲੈਂਦੇ ਹੋ, ਕਿੱਡਾ ਕੋਈ ਗੱਲ ਹੈਗੀ? ਜੇ ਤੁਸੀਂ ਪਾਰਲੀਮੈਂਟ ਜਿੱਥੇ ਇੱਥੋਂ ਆਫਿਸ 60 ਕਿਲੋਮੀਟਰ ਦੇ ਲੁਧਿਆਣਾ ਹੈ ਜੀ।
ਇਕੱਲੇ ਪੋਸਟਰ ਹੀ ਲਾਇਆ ਕਿ ਥਾਣੇ ਵੀ ਰਿਪੋਰਟ ਕਰੀਏ?
ਨੇ ਪੋਸਟਰ ਹੀ ਲਾਏ ਹਜੇ ਤੱਕ, ਤੇ ਜੇ ਲੋੜ ਪਏਗੀ ਵੱਡੇ ਵੱਡੇ ਹੋਰਡਿੰਗ ਵੀ ਲਾਵਾਂਗੇ ਇਹਨਾਂ ਦੇ।